ਚੱਲ ਦੀ ਗੰਡਾਸੀ ਵੇੜ ਕੇ ਛੱਡ ਸਭ ਛੱਡ ਕੇ ਜੁੱਡੀ ਦੇ ਯਾਰ ਮੇਰੇ ਇਹਨਾਂ ਦੇ ਆਪਣਾ ਐਮ.ਐਲ.ਏ ਛੱਡ ਗਿਆ ਕੀਤਨਗਰਾਲ ਇਹਨਾਂ ਦਾ ਹੀ ਐਮ.ਐਲ.ਏ ਸੀਗਾ ਸਾਡਾ ਤਾਂ ਨਹੀਂ ਸੀਗਾ ਇਹਨਾਂ ਦਾ ਆਪਣਾ ਐਮ.ਪੀ ਛੱਡ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਿੱਚ ਕੀ ਗਲਤੀਆਂ ਹੈ ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀ.ਜੇ.ਪੀ ਦਾ ਉਮੀਦਵਾਰ ਬਣਿਆ ਵਾ ਕਿਆ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ ਐਮਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ ਕਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਿਸ਼ੌਰ ਵੀ ਕਾਮਯਾਬ ਨਹੀਂ ਹੋਣਾ ਗੱਲ ਬਦਲੂਆਂ ਨੂੰ ਲੋਕ ਪਹਿਲਾਂ ਵੀ ਸਬਕ ਸਿਖਾਇਆ ਤੇ ਹੁਣ ਵੀ ਸਿਖਾਉਣਗੇ ਸਾਰੇ ਪੱਤਰਕਾਰ ਸਹਿਬਾਨ ਦਾ ਸਵਾਗਤ ਕਰਦਾ ਕਾਂਗਰਸ ਪਾਰਟੀ 10 ਤਰੀਕ ਨੂੰ ਜਿਹੜੀ ਚੋਣ ਹੋ ਰਹੀ ਹੈ ਉਹਦੇ ਚ ਵੱਡੀ ਜਿੱਤ ਵੱਲ ਵੱਧ ਰਹੀ ਹੈ ਤੇ ਵੱਡੀ ਜਿੱਤ ਕਰਨ ਲਈ ਤਿਆਰ ਹੈ ਤੇ ਲੋਕ ਵੱਡੇ ਪੱਧਰ ਤੋਂ ਸਾਥ ਦੇ ਰਹੇ ਸਾਨੂੰ ਹਰ ਰੋਜ਼ ਲੋਕ ਜੁਆਇਨ ਕਰ ਰਹੇ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ ਛੱਡ ਕੇ ਅੱਜ ਵੀ ਇੱਕ ਐਮਸੀ ਤੇ ਉਹਨਾਂ ਦੇ ਨਾਲ ਹੋਰ ਬੰਦਿਆਂ ਨੇ ਜੁਆਇਨ ਕੀਤਾ ਹਰ ਰੋਜ਼ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਵਿੱਚ ਵੀ ਵੱਡੇ ਪੱਧਰ ਤੇ ਸਾਨੂੰ ਹੰਗਾਰਾ ਮਿਲ ਰਿਹਾ ਹੈ ਤੇ ਸਾਨੂੰ ਐਕਟਿਵ ਵਰਕਰ ਦੂਸਰੀਆਂ ਪਾਰਟੀਆਂ ਦੇ ਤੇ ਲੀਡਰ ਸਹਿਬਾਨ ਦੂਸਰੀਆਂ ਪਾਰਟੀਆਂ ਦੇ ਜਿਸ ਤਰ੍ਹਾਂ ਸੇਵਦੇਵਾਲ ਭਗਤ ਜੀ ਨੇ ਸਾਨੂੰ ਜੁਆਇਨ ਕੀਤਾ ਅੱਜ ਐਮਸੀ ਲਖਵੀਰ ਬਾਜਵਾ ਜੀ ਨੇ ਜੁਆਇਨ ਕੀਤਾ ਇਸ ਤਰ੍ਹਾਂ ਰੋਜ਼ ਸਾਡੇ ਜੁਆਇਨਿੰਗ ਜਾਰੀ ਹੈ ਤੇ ਸਾਡਾ ਜਿਹੜਾ ਟੱਬਰ ਹੈ ਉਹ ਵੱਧ ਰਿਹਾ ਹੈ ਐਸੀ ਵੱਡੀ ਜਿੱਤ ਵੱਲੋਂ ਵੱਧ ਰਿਹਾ ਤੁਸੀਂ ਕੁਝ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਆਂ ਅਸੀਂ ਇੱਥੇ ਧਰ ਲੈਦੇ ਆਂ ਕਿ ਆਵਾਜ਼ ਵੀ ਪਾਜੂ ਕਰ ਰਹੇ ਨੇ ਕਾਰ ਨਹੀਂ ਲਿਆ ਘਰ ਦੇ ਵਿੱਚ ਕੁਝ ਪੈਟ ਕੀਤੀ ਹੈ 15 ਦਿਨਾਂ ਵਾਸਤੇ ਤੇ ਨਾ ਹੀ ਕੋਈ ਕਿਰਾਇਆ ਫਿਕਸ ਹੋਇਆ ਤੇ 15 ਦਿਨਾਂ ਬਾਅਦ ਛੱਡ ਕੇ ਚਲੇ ਜਾਣਾ ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ ਮੁੱੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ ਪਰ ਜਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸੰਭੋ ਸਰਕਾਰ ਟੁੱਟਣ ਜਾ ਰਹੀ ਹੈ ਇੱਕ ਹੱਥ ਕੁਰਸੀ ਨੂੰ ਪਿਆਵਾ ਤਾਂ ਇੱਕ ਪਾਗ ਨੂੰ ਪਿਆਵਾ ਉੜੇ ਦਿਨਾਂ ਵਿੱਚ ਇਹ ਸਰਕਾਰ ਨੇ ਚੱਲਦੇ ਹੋ ਜਾਣਾ ਇਸ ਕਰਕੇ ਉਹ ਸਰਕਾਰ ਨੂੰ ਸਾਹਮਣ ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਪੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁਮਰਿਆ ਗਲੀਆਂ ਦਾ ਬੁਰਾ ਹਾਲ ਹੈ ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ ਹੈ ਮੈਂ ਐਸੀ ਪ੍ਰੋਟੈਸਟ ਕੀਤਾ ਹੈ ਜਿਹਦੇ ਨਾਲ ਸੱਤ ਮਸ਼ੀਨਾ ਕਾਰਪੋਰੇਸ਼ਨ ਲੈ ਆਈ ਹੈ ਐਸੀ ਲੱਗੇ ਪਏ ਆ ਸੀਐਮ ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਆ ਕਿ ਜਿਹੜਾ 2 ਸਾਲ ਤੋਂ ਗੰਦਾ ਪਾਣੀ ਪਿਲਾ ਰਹੇ ਉਹ ਠੀਕ ਹੋ ਜੇ ਸਰਜੀਤ ਕੌਰ ਜਿਹੜੇ ਤੇ ਅੱਜ ਬੀਬੀ ਸੰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜਿਸ 'ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਸਾਨੂੰ ਜਿਸ ਸੇ ਮਾਨ ਹੋਣਾ ਤੋਂ ਮਦਦ ਮੰਗੀ ਹੋ ਕਹਿੰਦੀ ਪਾਰਟੀ ਤਾਂ ਮਨ ਕਰਤਾ ਕਿ ਪੈਸੇ ਨਹੀਂ ਦੇਣੇ ਤੇ ਉਹਨਾਂ ਤੋਂ ਮਦਦ ਮੰਗੀ ਹੈ ਸੰਜੀਤ ਕੌਰ ਨੂੰ ਜਿਹੜਾ ਉਹਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾਹਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਦਾ ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ ਜਿਹੜਾ ਕਹਿੰਦੇ ਸਰਕਾਰ ਟੁੱਟ ਰਹੀ ਹੈ ਤੁਸੀਂ ਕਹਿੰਦੇ ਸਰਕਾਰ ਟੁੱਟ ਰਹੀ ਹੈ ਸਰਕਾਰ ਕਿਵੇਂ ਟੁੱਟ ਰਹੀ ਹੈ ਸਰਕਾਰ ਦੇ ਐਮ.ਐਲ.ਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਹੋਏ ਐ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮ.ਐਲ.ਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ ਚੰਨੀ ਸਾਹਿਬ ਚੰਨੀ ਸਾਹਿਬ ਜਲੰਧਰ 'ਚ ਇੱਕ ਮੀਟਿੰਗ ਹੁੰਦੀ ਹੈ ਜਿਹੜੇ ਜਿਹੜੇ ਐਮ.ਐਲ.ਏ ਅਕਾਲੀ ਦਲ ਦੀ ਉੱਥੇ ਸੁਪੀਰ ਬਾਦਲ ਨਾਲ ਮੀਟਿੰਗ ਹੁੰਦੀ ਹੈ ਉਹ ਕਹਿੰਦੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਬੀਜੇਪੀ ਵੱਲ ਇੱਥੇ ਆਵਾਜ਼ ਦੀ ਗੱਡੀ ਨੇ ਗਿਆ ਦੇਖੋ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ ਇਸੀ ਉਹਦੇ ਵਿੱਚ ਦਖਲ ਨਹੀਂ ਦੇਣਾ ਚਾਹੁੰਦੇ ਸੁਖਵੀਰ ਖਿਲਾਫ ਸੁਖਵੀਰ ਬਾਦਲ ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਐ ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਐ ਸਾਡਾ ਇਹਦੇ ਨਾਲ ਕੋਈ ਸਰਵਕਾਰ ਨਹੀਂ ਅਕਾਲੀ ਦਲ ਦਾ ਮਸਲਾ ਹੈ ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ ਬਹੁਤਿਆਂ ਦੇ ਕੁਰਤੇ ਪਜਾਮਿਆਂ ਦੇ ਵਿੱਚੋਂ ਥੱਲੇ ਖਾਕੀ ਨਿਕਰ ਅੱਜ ਦੀ ਨਹੀਂ ਬਹੁਤ ਢੇਰ ਦੀ ਦਿਖ ਰਹੀ ਹੈ ਤੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਭਾਜਪੀ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ ਬਾਰੀ ਬਾਰੀ ਕਰ ਲਓ ਮੈਂ ਕਿਹੜੇ ਕਿਤੇ ਜਾਣਾ ਹਾਂਜੀ ਹਾਂਜੀ ਮੇਰੀ ਗੱਲ ਸੁਣ ਲਓ ਚੱਲ ਦੀ ਗੰਡਾਸੀ ਬੈਠ ਕੇ ਛੱਡ ਸਭ ਛੱਡ ਕੇ ਜੁੱਡੀ ਦੇ ਯਾਰ ਮੇਰੇ ਪਹਿਲਾਂ ਤਾਂ ਇਹਨਾਂ ਦੇ ਆਪਣਾ ਐਮਐਲਏ ਛੱਡ ਗਿਆ ਕੀਤੋਂਗਰਾ ਲ ਇਹਨਾਂ ਦਾ ਹੀ ਐਮਐਲਏ ਸੀਗਾ ਸਾਡਾ ਤਾਂ ਨਹੀਂ ਸੀਗਾ ਇਹਨਾਂ ਦਾ ਆਪਣਾ ਐਮਪੀ ਛੱਡ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਿੱਚ ਕੀ ਗਲਤੀਆਂ ਹੈ ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀਜੇਪੀ ਦਾ ਉਮੀਦਵਾਰ ਬਣਿਆ ਵਾ ਕੀ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ ਐਮਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆਮਾਦੀ ਪਾਰਟੀ ਤੇ ਬੀਜੇਪੀ ਐਸੀ ਦੀ ਘੋਰ ਨਿੰਦਾ ਕਰਦੇ ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ ਉੱਧਰ ਤੋਂ ਇੱਧਰ ਆ ਕੇ ਖੜੇ ਜਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਸ਼ੌਰ ਵੀ ਕਾਮਯਾਬ ਨਹੀਂ ਹੋਣਾ ਜਿਹੜੇ ਨੇ ਬੀਜੇਪੀ ਜਿਨੇ ਕੰਮ ਹੋਇਆ ਕਾਮਯਾਬ ਹੋਇਆ ਉਹਨੇ ਆਮ ਆਦਮੀ ਚ ਨਹੀਂ ਹੋਣਾ ਜਿਹੜਾ ਆਮ ਆਦਮੀ ਚ ਹੋਇਆ ਉਹਨੇ ਕਾਂਗਰਸ ਚ ਨਹੀਂ ਹੋਣਾ ਇਹ ਗੱਲ ਬਦਲੂ ਹੈ ਗੱਲ ਬਦਲੂ ਆਂਦ ਨੂੰ ਲੋਕ ਪਹਿਲਾਂ ਵੀ ਸਭ ਕੁਝ ਸਿਖਾਇਆ ਤੇ ਹੁਣ ਵੀ ਸਿਖਾਉਣਗੇ ਸਰ ਜਨੀ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਦੁਸ਼ਾਨ ਚੋਟਾਲਾ ਨੇ ਕਹਾਏ ਕਿ ਪੰਜਾਬ ਇੱਥੇ ਦੀ ਗੱਲ ਕਰੋ ਸਰ ਜਨੀ ਸਾਹਿਬ ਸਰਿੰਦਰ ਕੌਰ ਗੁਣਾ ਤੇ ਨਾ ਆਮ ਆਦਮੀ ਪਾਰਟੀ ਨੇ ਰੋਪ ਲਗਾਏ ਨੇ ਉਹਨਾਂ ਕਿਹਾ ਕਿ ਸਮਾਰਟ ਸਿਟੀ ਪ੍ਰੋਜੈਕਟ ਮੈਡਮ ਯਾ ਤਾਂ ਐਮਸੀ ਰਹੇ ਯਾ ਸੀਡਰ ਡਿਪਟੀ ਮੇਅਰ ਰਹੇ ਨਾ ਤਾਂ ਐਮਸੀ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ ਨਾਹੀਂ ਸੀਨੀਅਰ ਡਿਪਟੀ ਮੇਅਰ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ ਮੈਂ ਇਸ ਤਰ੍ਹਾਂ ਐਮਸੀ ਵੀ ਰਹਿ ਚੁੱਕਿਆ ਮੈਂ ਮਿਊਸਪਲ ਕਮੇਟੀ ਦਾ ਪ੍ਰਧਾਨ ਵੀ ਰਹਿ ਚੁੱਕਿਆ ਮੈਨੂੰ ਪਤਾ ਹੈ ਕੋਈ ਸਰਿੰਦਰ ਕੌਰ ਬੀਬੀ ਨੂੰ ਪਾਵਰ ਨਹੀਂ ਸੀ ਕਿ ਉਹ ਪੈਸੇ ਖਾ ਸਕਦੀ ਆ ਕਿਸੇ ਨੂੰ ਦੋਆ ਸਕਦੀ ਉਹ ਇੱਕ ਨੇਕ شریف ਇਮਾਨਦਾਰ ਔਰਤ ਹੈ ਜੀਨੇ ਪੰਜ ਵਾਰ ਇੱਥੇ ਚੋਣ ਲੜ ਕੇ ਜਿੱਤੀ ਹੈ ਤੇ ਲੋਕਾਂ ਦੀ ਸੇਵਾ ਕੀਤੀ ਪਹਿਨਾ ਉਹਦੇ ਪਤੀ ਨੇ ਸੇਵਾ ਕੀਤੀ ਇਸ ਤੋਂ ਹੋਣ ਹਾਰ ਉਮੀਦਵਾਰ ਨਾ ਕੋਈ ਹੈ ਬਾਕੀ ਸਾਰੇ ਦਲ ਬਦਲੂ ਹੈ ਤੇ ਇੱਕ ਤਰ੍ਹਾਂ ਦੇ ਸੱਟਾ ਲਾਉਣ ਵਾਲੇ ਇੱਥੇ ਨਸ਼ੇ ਬਕਾਉਣ ਵਾਲੇ ਦੂਸਰੇ ਉਮੀਦਵਾਰ ਹੈ ਉਹਨਾਂ ਨੇ ਕਦੇ ਕੋਈ ਇੱਥੇ ਦੀ ਸੇਵਾ ਨਹੀਂ ਕੀਤੀ ਸਿਰਫ ਲੁੱਟਿਆ ਹਲਕੇ ਨੇ ਚੰਨੀ ਸਾਹਿਬ ਤੁਹਾਨੂੰ ਇੱਕ આરોਪ ਲੱਗਿਆ ਹੈ ਕਿ ਮੈਡਮ 20 ਸਾਲ ਤੋਂ ਇੱਥੇ ਕਿਤੇ ਜਿੱਥੇ ਰਹੇ ਆ ਪਰ ਅਜੇ ਤੱਕ ਦੀ ਦਸਤਾਵੇਜ਼ ਤੋਂ ਕੋਈ ਕੰਮ ਨਹੀਂ ਹੋਇਆ ਤੇ ਉਹਨਾਂ ਦੇ ਜਿਹੜਾ ਅਫਸਰ ਉਹਨੂੰ ਬੋਲਦਾ ਹੈ ਕਿ ਉਹ ਬਹੁਤ ਹਲੇ ਲੱਗੇ ਰਹੇ ਕਦੀ ਉੱਥੇ ਬੈਠੇ ਨਹੀਂ ਬਾਰੇ ਕੀ ਗੱਲਾਂ ਚਾਹੋ ਜਿਹੜਾ ਬੰਦਾ ਕੰਮ ਨਾ ਕਰੇ ਉਹ ਦੂਸਰੀ ਵਾਰੀ ਪੰਚ ਨਹੀਂ ਜਿੱਤਦਾ ਸਰਪੰਚ ਤਾਂ ਕਿਹਾ ਜਿੱਤਣਾ ਇਹ 4 5 6 ਵਾਰ ਇਹ ਪਰਿਵਾਰ ਜਿੱਤਦਾ ਰਿਹਾ ਰੈਗੂਲਰ ਲਗਾਤਾਰ ਇਸ ਪਰਿਵਾਰ ਦੇ ਕੋਲ ਰਹੀ ਹੈ ਜੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ ਜੇ ਲੋਕਾਂ ਨੂੰ ਮਿਲਦੀ ਜੁਲਦੀ ਰਹੀ ਹੈ ਜੇ ਲੋਕਾਂ 'ਚ ਪਿਆਰ ਹੈ ਤਾਂ ਇਹ ਜਿੱਤਦੀ ਰਹੀ ਹੈ ਹੁਣ ਵੀ ਐਮਐਲਏ ਦੀ ਇਲੈਕਸ਼ਨ ਬਹੁਤ بڑے ਮਾਰਜਨ ਨਾਲ ਜਿੱਤੇਗੀ ਚਲੋ ਚਲੋ ਤੁਸੀਂ ਬਹਿਸਲ ਕਰੇ ਨਗਰੀ ਤੇ ਨਾਗਰੀ ਦੀ ਗੱਲ ਕੀਤੀ ਬਹਿਸਲ ਕੇ ਨੌਟ ਫਰੋਂਦਰ ਬਹਿਸਲਦਾਰੀ ਇਹ ਤਾਂ ਦਰਸ਼ਾਦਾ ਕੋਈ ਦਾ ਾਡੇ ਦਾ ਘੜ ਬੰਦਾ ਜਾ ਰਿਹਾ ਉਹਦੇ ਬਾਰੇ ਤੁਸੀਂ ਜਨਰਲ ਤੋਂ ਐਮਟੀਵੀਓ ਤੇ ਤੁਹਾਡੇ ਕੈਂਡੀਡੇਟ ਜਿੱਤਣਾ ਉਹਦੇ ਬਾਰੇ ਕੀ ਕਹਿੰਦੇ ਕਾਡ ਬੰਦਾ ਨਹੀਂ ਜਾ ਰਿਹਾ ਕਾਡ ਇਹਨਾਂ ਨੇ ਬਣਾਇਆ ਪਿਛਲੇ 2 ਸਾਲ ਤੋਂ ਉਹਦੇ ਵਿੱਚ ਛੀਤ ਰੁਗਰਾਲ ਵੀ ਹੈ ਉਹਦੇ ਵਿੱਚ ਸਾਰੇ ਜਾਣੇ ਇਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਇੱਥੇ ਕਦੇ ਇਸ ਤਰ੍ਹਾਂ ਜੂਏ ਸੱਟੇ ਦੜੇ ਦਾ ਅੱਡਾ ਨਹੀਂ ਹੁੰਦਾ ਅਸੀਂ ਇਸ ਤਰ੍ਹਾਂ ਗੱਡ ਨਹੀਂ ਹੁੰਦਾ ਸੀ ਜਦੋਂ ਉਹਦੀ ਆਮ ਆਦਮੀ ਪਾਰਟੀ ਆਈ ਹੈ ਚਾਹੇ ਉਹਦੇ ਸੀਤਲ ਨੂੰ ਘਰਾ ਰਿਹਾ ਚਾਹੇ ਰਿੰਕੂ ਰਿਹਾ ਚਾਹੇ ਹੁਣ ਉਹ ਕੰਮ ਨੂੰ ਵੱਡੇ ਲੀਡਰਾਂ ਦੀ ਛਾਹ ਦੇ ਨਾਲ ਇੱਥੇ ਦਾ ਅਰੋੜਾ ਦੇਖ ਰਿਹਾ ਇਹ ਅਸਲ ਦੇ ਵਿੱਚ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਚਲਾ ਰਹੀ ਹੈ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਕਰਿਆਦ ਰਿਹਾ ਹੈ ਇਹੀ ਇੱਥੇ ਜੂਆ ਚਲਾ ਰਹੇ ਇਹੀ ਡੜਾ ਸੱਟਾ ਜਲਾ ਰਹੇ ਲਾਟਰੀ ਸਿਸਟਮ ਇਹ ਚਲਾ ਰਹੇ ਨਸ਼ਿਆਂ ਦੀ ਪਰਮਾਰ ਇਹਨਾਂ ਦੇ ਦੇਖਰੇਖ ਦੇ ਵਿੱਚ ਚੱਲ ਰਹੀ ਹੈ ਜਦ ਤੱਕ ਸੀਦਰੋਂ ਗਰਾਲ ਇਹਨਾਂ ਨਾਲ ਸੀ ਜਦ ਤੱਕ ਉਹ ਇੱਥੇ ਚਲਾ ਰਿਹਾ ਸੀ ਹੁਣ ਉਹ ਭਾਜਪਾ ਚਲੇ ਗਿਆ ਹੁਣ ਇਹ ਆਪ ਚਲਾ ਰਹੇ ਇਹਨਾਂ ਦਾ ਦੂਸਰਾ ਐਮਐਲਏ ਚਲਾ ਰਿਹਾ ਸਭ ਜੀ ਸੇ ਜੀ ਸਾਹਿਬ ਕਿ ਤੁਹਾਨੂੰ ਕਾਫੀ ਦਾ ਮਿਲਿਆ ਹੁੰਦਾ ਆਇਆ ਕਿ ਕਿਤਾ ਇਹ ਤਾਂ ਲੈ ਕੇ ਗੱਲ ਕੀਤੀ ਅਜੇ ਤੱਕ ਕੱਲ ਸੌ ਚੱਕ ਕੇ ਆਇਆ ਵੀਰ ਜੀ ਯਾਰ ਇਹਨਾਂ ਦਾ ਮੰਨ ਨਹੀਂਦੇ ਆ ਸਾਹਿਬ ਜੀ ਸਾਹਿਬ ਜੀ ਇਹ ਧਾਲੀਵਾਲ ਜੀ ਦਾ ਕਹਿਣਾ ਹੈਗਾ ਕਿ ਸਾਡੇ ਕੋਲ ਸੰਗੋ ਵਿੱਚ ਖਾਂਦੇ ਹੋ ਤੇ ਅਸੀਂ ਤੁਹਾਨੂੰ ਸਾਥ ਤੋਂ ਜਰਾ ਪਾਣੀ ਦੇਾਂਗੇ ਤੁਹਾਨੂੰ ਸਾਥ ਕੀ ਨੇ ਕਿਹਾ ਜੀ ਇਹ ਦੋ ਸਾਲ ਕਿੱਥੇ ਸੀ ਕਿ ਧਾਲੀਵਾਲ ਸਾਹਿਬ ਟਾਈ ਹੋ ਗਿਆ ਹੈ 25 ਸਾਲ ਤੱਕ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਇੱਥੇ ਗੰਦਾ ਪਾਣੀ ਆ ਰਿਹਾ ਜਲੰਧਰ ਦੇ ਵਿੱਚ 25 ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਡੜਾ ਸੱਟਾ ਚੱਲਦਾ 25 ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਸੀਤਲ ਅਗਰਾਲ ਬਦਫੈਲੀਆਂ ਫਲਾ ਰਿਆ ਆਪਣੀਆਂ ਸਾਡੀਆਂ ਧੀਆ ਪੈਣਾ ਜਿਹੜੀਆਂ ਉਹਨਾਂ ਦੇ ਨੌਕਰ ਲੱਗਦੀਆਂ ਉਹਨਾਂ ਨੂੰ ਸੀਤ ਸੀਤਲ ਅਗਰਾਲ ਵਰਗੇ ਬੰਦੇ ਗਲਤ ਨਜ਼ਰ ਨਾਲ ਦੇਖਦੇ ਇਹ ਉਹਨਾਂ ਨੂੰ ਕਦੇ ਦਿਖਿਆ ਨਹੀਂ ਐਸੀ ਦੇਖਾਂਗੇ ਇਹਨਾਂ ਨੂੰ ਸਾਡੀਆਂ ਭੈਣਾਂ ਨੂੰ ਕਿੰਨੇ ਪੈਂਦੇ ਨਾਲੇ ਧੀਆ ਨੂੰ ਸ਼ਰਮਰੀ ਉਹਦੀ ਇਹਨਾਂ ਲੋਕਾਂ ਨੂੰ ਐਮਐਲਏ ਬਣ ਕੇ ਉਹਦਾ ਉਹਦਾ ਜਿਹੜਾ ਪੀਏ ਐ ਸੌਦੇ ਕਰ ਰਿਆ ਸਾਡੀਆਂ ਕੁੜੀਆਂ ਦੇ ਨਾਲ ਇਹ ਲੋਕ ਐਥੇ ਲੀਡਰ ਰਹਿਣਗੇ ਇਹੋ ਜਿਹਾ ਮੁੱਖ ਮੰਤਰੀ ਚਾਹੀਦਾ ਜਿਹੜਾ ਅੱਜ ਤੱਕ ਨਹੀਂ ਉਹਨੇ ਸੁਣਿਆ ਅੱਜ ਤੱਕ ਮੁੱਖ ਮੰਤਰੀ ਨੇ ਉਹ ਵੀਡੀਓ ਨਹੀਂ ਸੁਣੀ ਆਡੀਓ ਨਹੀਂ ਸੁਣੀ ਕਿ ਇੱਕ ਐਮਐਲਏ ਦਾ ਕੈਂਡੀਡੇਟ ਐ ਜਿਹੜਾ ਉਹਦਾ ਪੀਏ ਕੁੜੀ ਦੇ ਨਾਲ ਸੌਦਾ ਕਰ ਰਿਆ ਕਿ ਤੂੰ ਗੱਲ ਅੱਗੇ ਲੀਕ ਨਾ ਕਰੀ ਗੱਲ ਇਹ ਸ਼ਰਮ ਨਹੀਂ ਆਈ ਅੱਜ ਤੱਕ ਮੁੱਖ ਮੰਤਰੀ ਨੂੰ ਕਿ ਉਹਦੇ ਉੱਪਰ ਪਰਚਾ ਦਰਜ ਕਰੇ ਸਾਡਾ ਸਮਾਂ ਆਊਗਾ ਅਸੀਂ ਦੇਖਾਂਗੇ ਇਹਨਾਂ ਨੂੰ ਕਿਸ ਤਰ੍ਹਾਂ ਸਾਡੀਆਂ ਧੀਆਂ ਪੈਣਾ ਨੂੰ ਪੈਂਦੇ ਤੇ ਕਿਸ ਤਰ੍ਹਾਂ ਇੱਥੇ ਧੜਾ ਸੱਟਾ ਚੱਲਦਾ ਕਿਸ ਤਰ੍ਹਾਂ ਇੱਥੇ ਹੁੰਦੀ ਆਹ ਚਿੱਟੇ ਦੀ ਲੋਕਾਂ ਨੂੰ ਬਿਗਰਿਆ ਬਹੁਤ ਧੰਨਵਾਦ